ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਬੰਦੇ ਰੌਲਾ ਪਉਂਦੇ ਨੇ ਨਾ ਕਿ ਪੰਜਾਬ ਅਸਾਈ ਬਣ ਗਿਆ ਧਰਮ ਪਰਿਵਰਤਨ ਰੋਕਿਆ ਜਾਵੇ ਅੱਜ ਉਹਨਾਂ ਨੂੰ 2 4 5 7 ਬੇਨਤੀਆਂ ਕਰਲੀਆਂ ਸੁਣ ਲਿਓ ਜੀ ਜੇ ਚੰਗਾ ਲੱਗਿਆ ਤਾਂ ਮੰਨ ਲਿਓ ਦੇ ਨਹੀਂ ਇੱਕ ਦੂਜੇ ਦੀਆਂ ਪੱਗਾਂ ਲਾ ਕੇ ਇੱਕ ਦੂਜੇ ਨੂੰ ਗਾਲੀ ਗਲੋਚ ਕਰਕੇ ਧਰਮ ਦੇ ਨਾਂ ਤੇ ਵੋਟ ਲੈਣ ਦੀ ਰਾਜਨੀਤੀ ਕਰਕੇ ਮਥੇਰਾ ਪੰਜਾਬ ਨੂੰ ਬਰਬਾਦ ਕਰਤਾ ਤੁਸੀਂ ਹੁਣ ਥੋੜਾ ਜਿਹਾ ਠੰਡੇ ਹੋ ਜੀ ਬਹੁਤ ਬੰਦੇ ਇਹ ਕਹਿੰਦੇ ਆ ਕਿ ਅਸਾਈ ਅਖੰਡ ਕਰਦੇ ਆ ਸ਼ਰਿਆਮ ਕਰਦੇ ਨੇ ਬਿਲਕੁਲ ਪਤਾ ਔਰ ਮੇਰੇ ਨਾਲ ਕਈ ਅਸਾਈ ਪਾਸਟਾਂ ਦੀ ਗੱਲ ਵੀ ਹੋਈ ਮੈਂ ਉਹਨਾਂ ਨੂੰ ਕਿਹਾ ਮੈਂ ਕਿ ਤੁਸੀਂ ਜਦੋਂ ਫਾਇਰ ਕਹਿ ਕੇ ਛੱਡਦੇ ਹੋ ਧਰਤੀ ਦੇ ਬੰਦਾ ਛੱਡ ਦਿੰਦੇ ਹੋ ਮੈਨੂੰ ਛੱਡ ਸਕਦੇ ਹੋ ਉਹ ਕਹਿੰਦੇ ਜਿਹੜਾ ਕਹਿੰਦਾ ਵੀ ਸਾਨੂੰ ਛੱਟੋ ਅਸੀਂ ਉਹਨੂੰ ਛੱਡਦੇ ਹਾਂ ਪਾਸਟਰ ਮੰਨੇ ਨੇ ਮੇਰੇ ਕੋਲ ਕਹਿੰਦੇ ਜਿਹੜਾ ਚਾਹੁੰਦਾ ਹੈ ਵੀ ਅਸੀਂ ਬਾਈਬਲ ਨੂੰ ਮੰਨਦੇ ਹਾਂ ਅਸੀਂ ਅਸਾਈ ਮਜ਼ਬ ਨੂੰ ਮੰਨਦੇ ਹਾਂ ਅਸੀਂ ਉਹਨੂੰ ਛੱਡਦੇ ਹਾਂ ਦੂਜੇ ਨੂੰ ਛੱਡਦੇ ਹਾਂ ਹੁਣ ਜਦੋਂ ਇਹ ਇਲਾਜ ਵਗੈਰਾ ਕਰਦੇ ਨੇ ਇਹ ਨਤਾਂ ਤੋਂ ਪਾਹ ਜੀ ਇਹਦੀ ਨਜ਼ਰ ਕਮਜ਼ੋਰ ਸੀ ਜਾਂ ਇਹਦੇ ਕੋਈ ماں ਖੜੀ ਸੀ ਇਦਾਂ ਬਿਮਾਰੀਆਂ ਦਾ ਇਲਾਜ ਕਰਦੇ ਨੇ ਕਹਿੰਦੇ ਉਹ ਇਲਾਜ ਹੋ ਜਾਂਦਾ ਇਹ ਪਖੰਡ ਹੈ ਜ ਕੋਈ ਸ਼ੱਕ ਨਹੀਂ ਪਰ ਜਦੋਂ ਤੁਸੀਂ ਇਸਾਈਆਂ ਦੇ ਪਖੰਡ ਦੀ ਗੱਲ ਕਰਦੇ ਹੋ ਜਿਆਦਾ ਰੌਲਾ ਕੀ ਪੈਂਦਾ ਵੀ ਸਿੱਖਾਂ ਨੂੰ ਇਸਾਈ ਬਣਾਇਆ ਜਾ ਰਿਹਾ ਹੈ ਉਹ ਜਿਹੜਾ ਪਖੰਡ ਸਾਡੀ ਸੇਕੋਮਨ ਦੇ ਵਿੱਚ ਉਹ ਪਖੰਡ ਨੂੰ ਵੀ ਰੋਕੂਗਾ ਜਦੋਂ ਇਹ ਪਖੰਡ ਦੀ ਗੱਲ ਕਰਦੇ ਆਂ ਫਿਰ ਕਹਿਣਗੇ ਇਹ ਤਾਂ ਜੀ ਪੱਗਾਂ 'ਤੇ ਸਿਰ ਫਸਾਏ ਹੋਏ ਨੇ ਇਹ ਤਾਂ ਨਿੰਦਕ ਨੇ ਫਿਰ ਦੰਗਲ ਹੋ ਜਾਂਦੀ ਹੈ ਤੁਸੀਂ ਗੁਰਬਾਣੀ ਦੇ ਵਿੱਚ ਕਰਾਮਾਤ ਕੀ ਹੈ ਇੱਕ ਸ਼ਬਦ ਦਿਓ ਵੀ ਇੱਥੇ ਆ ਸ਼ਬਦ ਵਿੱਚ ਗੁਰੂ ਪਾਸ਼ਾ ਨੇ ਕਰਾਮਾਤ ਦੀ ਗੱਲ ਕੀਤੀ ਜਦੋਂ ਨਾ ਗੁਰੂ ਨਾਨਕ ਪਾਸ਼ਾ ਦੀ ਗੱਲ ਕਰੋਗੇ ਉਦੋਂ ਮਲਕ ਭਾਗੋ ਨੂੰ ਸਮਝਾਇਆ ਗੁਰੂ ਨਾਨਕ ਦੇਵ ਸੱਚੇ ਪਾਸ਼ਾ ਨੇ ਇੱਕ ਕਿਰਦਾਰ ਵਾਲੇ ਸਿੱਖ ਦਾ ਜੀਵਨ ਮਲਕ ਭਾਗੋ ਨੂੰ ਸੁਣਾ ਦਿੱਤਾ ਤੇ ਮਲਕ ਭਾਗੋ ਤੋਵਾ ਕਰ ਗਿਆ ਉਹਨੇ ਗਲਤੀ ਮੰਨੀ ਬੱਚਾ ਤਪ ਕੀਤਾ ਉਹਨਾਂ ਨੇ ਕੀੜੇ ਰੱਬ ਦੀ ਗੱਲ ਕੀਤੀ ਮਲਕ ਭਾਗੋ ਦੇ ਕੋਲ ਇੱਕ ਮਿਹਨਤ ਦੀ ਗੱਲ ਕੀਤੀ ਇਮਾਨਦਾਰੀ ਦੀ ਗੱਲ ਕੀਤੀ ਜਦੋਂ ਭਾਈ ਲਾਲੋ ਦੇ ਘਰ ਜਾਂਦੇ ਹਨ ਭਾਈ ਲਾਲੋ ਨੇ ਕੋਈ ਚਿੱਠੀ ਭਾਕੀ ਤਾਂ ਸੱਦੇ ਨਹੀਂ ਸੀ ਚਲੇ ਗਏ ਦਰਵਾਜ਼ਾ ਖੜਕਾਇਆ ਤੇ ਗੁਰੂ ਨਾਨਕ ਪਾਸ਼ਾ ਨੇ ਰਾਤ ਕੱਟੀ ਭਾਈ ਲਾਲੋ ਦੇ ਘਰ ਔਰ ਭਾਈ ਲਾਲੋ ਨੂੰ ਕਹਿੰਦੇ ਜੋ ਵੀ ਰਾਜ ਦੀ ਬੱਜੀ ਰੋਟੀ ਜੋ ਵੀ ਹੈ ਮੈਨੂੰ ਉਹੀ ਸਕਾ ਦੇ ਕੋਧਰੇ ਦੀ ਰੋਟੀ ਉਸ ਵਕਤ ਕਹਿੰਦੇ ਆ ਇਤਿਹਾਸ ਦੱਸਦਾ ਤੇ ਨਿਤਨੇਮ ਕੀਤਾ ਕਹਿੰਦੇ ਗੁਰੂ ਪਾਸ਼ਾ ਨੇ ਅਵਾਦਤ ਕੀਤੀ ਰੱਬ ਦੀ ਇਹ ਇਤਿਹਾਸ ਵਿੱਚ ਆਉਂਦਾ ਤੇ ਮਲਕ ਭਾਗੋ ਦੇ ਘਰ ਗਏ ਨਹੀਂ ਜਦੋਂ ਮਲਕ ਭਾਗੋ ਸਵਾਲ ਕਰਦਾ ਕਿ ਤੁਸੀਂ ਮੇਰੇ ਘਰ ਆਏ ਨਹੀਂ ਬ੍ਰਹਮ ਕੋਈ ਤੇ 36 ਪ੍ਰਕਾਰ ਦੇ ਪਦਾਰਥ ਬਣਾਏ ਸੀ ਮਲਕ ਭਾਗੋ ਦੇ ਘਰ ਤੁਸੀਂ ਕੀ ਛਕਿਆ ਤੁਹਾਨੂੰ ਕੀ ਮਿਲਿਆ ਹੋਣਾ ਇੱਕ ਗਰੀਬੜੇ ਜੇ ਸਿੱਖ ਦੇ ਘਰੋਂ ਇਹ ਗੱਲ ਕਹੀ ਤੇ ਗੁਰੂ ਨਾਨਕ ਪਾਸ਼ਾ ਕਹਿੰਦੇ ਉਹ ਮਿਹਨਤ ਕਰਕੇ ਖਾਂਦਾ ਹੈ। ਇਮਾਨਦਾਰੀ ਉਹਦੇ ਕੋਲੇ। ਪਰਮਾਤਮਾ ਨੂੰ ਮੰਨਦਾ ਹੈ। ਇਹ ਗੱਲ ਕਹੇ। ਤੇ ਤੂੰ ਗਰੀਬਾਂ ਦੀ ਕਮਾਈ ਖੜੱਪੀ ਹੋਈ ਐ। ਗਰੀਬਾਂ ਦੀ ਕਮਾਈ ਦਾ ਖੂਨ ਚੂਸਿਆ ਹੋਇਆ। ਤੇਰੇ ਘਰੇ ਮੈਂ ਕਿਵੇਂ ਆਇੰਦਾ ਬ੍ਰਹਮ ਭੋਜ ਤੇ? ਇਹ ਗੱਲ ਪੂਰੇ ਪੰਡਾਲ ਵਿੱਚ, ਪੂਰੇ ਇਕੱਠ ਵਿੱਚ ਗੁਰੂ ਪਾਸ਼ਾ ਨੇ ਕਹਿਤੀ। ਹੁਣ ਇੱਥੇ ਕੋਈ ਪਖੰਡ ਸੀਗਾ? ਜਦੋਂ ਪਖੰਡ ਬਣਾਇਆ ਆ ਸਾਡੇ ਚੋਲੇ ਵਾਲੇ ਬਾਬੇ ਨੇ ਬਣਾਇਆ ਦੋ ਰੋਟੀਆਂ ਮਨਦੀਪ ਫੋਟੋ ਬਣਾਤੀ ਇੱਕ ਵਿੱਚ ਦੁੱਧ ਦੀ ਧਾਰ ਪੈਂਦੀ ਇੱਕ ਵਿੱਚ ਲਹੂ ਦੀ ਧਾਰ ਪੈਂਦੀ ਹੈ ਇਹ ਹੋ ਸਕਦਾ ਹੈ ਵੀ ਰੋਟੀ ਵਿੱਚੋਂ ਇੱਕ ਵਿੱਚ ਦੁੱਧ ਨਿਕਲੇ ਇੱਕ ਵਿੱਚ ਲਹੂ ਨਿਕਲੇ ਉਹਦੇ ਉਦਾਰਨ ਕੀ ਸੀ ਗੁਰੂ ਪਾਸ਼ਾ ਨੇ ਸਮਝਾਇਆ ਇੱਕ ਪਾਸੇ ਹੱਕ ਸੱਚ ਦੀ ਕਮਾਈ ਹੈ ਜਿਹੜੀ ਭਾਈ ਲਾਲੂ ਕਰਦਾ ਇੱਕ ਪਾਸੇ ਤੂੰ ਜਿਹੜੀ 2 ਨੰਬਰ ਦਾ ਧੰਦਾ ਹੈ ਗਰੀਬਾਂ ਦਾ ਹੱਕ ਮਾਰ ਕੇ ਤੂੰ ਕਮਾਈ ਕੀਤੀ ਐ ਤੇਰੀ ਖੂਨ ਪਸੀਨੇ ਦੀ ਕਮਾਈ ਹੈ ਤੂੰ ਗਰੀਬਾਂ ਦਾ ਖੂਨ ਜੂਸਿਆ ਬਿਆਸੇ ਖੜੀਆਂ ਖੜੀਆਂ ਸੁਣ ਲਈ ਜਿਹੜੇ ਬੰਦੇ ਕਹਿੰਦੇ ਮੈਂ 2 ਕਰੋੜ ਦਾ ਪੱਥਰ ਲਾਇਆ ਜੀ দান ਕੀਤਾ ਉਹ ਇੱਕ ਨੰਬਰ ਦੀ ਕਮਾਈ ਹੁੰਦੀ ਹੈ ਹੋ ਸਕਦੀ ਹੈ ਕਦੇ ਵੀ ਨਹੀਂ ਹੋ ਸਕਦੀ ਸਾਡੇ ਸ਼੍ਰੋਮਣੀ ਕਮੇਟੀ ਵਾਲੇ 4-4 ਕਰੋੜ ਦੇ ਫੁੱਲ ਭੇਟ ਹੁੰਦੇ ਹੁੰਦੇ ਆ ਆਤਸ਼ਵਾਦ ਚੱਲਦੀ ਹੁੰਦੀ ਐ ਕਿੰਨਾ ਗੰਦ ਪਾਉਂਦੇ ਐ ਸਰੋਵਰ ਦੇ ਵਿੱਚ ਜਿਹਨੂੰ ਕਹਿੰਦੇ ਅੰਮ੍ਰਿਤ ਹੈ ਉੱਥੇ ਗੰਦ ਪਾਇਆ ਜਾਂਦਾ ਹੁਣੇ ਨਿੰਦੇ ਐ ਇਹ ਜਿਹੜੇ ਸਰੋਵਰ ਦੇ ਪਾਣੀ ਨੂੰ ਤੁਸੀਂ ਜਲ ਕਹਿੰਦੇ ਹੋ ਅੰਮ੍ਰਿਤ ਕਹਿੰਦੇ ਹੋ ਉਹਦੇ ਵਿੱਚ ਆਤਿਸ਼ਬਾਜੀ ਜਿਹੜੀ ਚੱਲਦੀ ਹੈ ਉਹ ਸਰਗ ਵਿੱਚ ਡਿੱਗਦੀ ਹੈ ਉਹ ਗੰਦ ਨਹੀਂ ਪੈਂਦਾ ਉੱਥੇ ਇਹ ਨਿੰਦੇ ਹੋ ਵੀ ਫਿਰ ਤੁਹਾਡੀ ਢੀਲ ਚੇਰ ਤੇ ਇੱਕ ਬੱਚਾ ਆਉਂਦਾ ਉਹ ਬਲਾਂਡ ਕਰਕੇ ਲੈਂਦਾ ਜੀ ਉਥੇ ਅਰਦਾਸ ਕਰਕੇ ਉਹ ਬੱਚੇ ਨੂੰ ਖੜਾ ਕੀਤਾ ਜਾਂਦਾ ਆ ਦੇਖੋ ਜੀ ਕਾਲਾ ਵਰਤ ਗਈ ਫਿਰ ਰਜਨੀ ਵਰਗੇ ਜਿਹੜੀਆਂ ਫਿਲਮਾਂ ਸੀ ਉਹ ਤੁਸੀਂ ਰਿਲੀਜ਼ ਕਰਾਈਆਂ ਉਥੇ ਇਹ ਪਖੰਡਵਾਦ ਲਈ ਸੀ ਇੱਕ ਬੁੱਢੇ ਢੈਮਨ ਹੋਣ ਕੀਤਾ ਕਹਿੰਦਾ ਗਿਆਨੀ ਜੀ ਤੁਹਾਨੂੰ ਕਰਾਮਾਤ ਦੀ ਗੱਲ ਦੱਸਾਂ ਮੈਂ ਕਿਹਾ ਦੱਸੋ ਜਦੋਂ ਨਾ ਕਹਿੰਦਾ ਹਮਲਾ ਹੋਇਆ ਅਕਾਲ ਤਖਤ ਸਾਹਿਬ ਤੇ ਕਹਿੰਦੇ ਦੇਖੋ ਜਿਹੜੀਆਂ ਦੁੱਖਪਨ ਨਹੀਂ ਬੇਰੀਆਂ ਇੱਕ ਵੀ ਪੱਤਾ ਨਹੀਂ ਟੁੱਟਿਆ ਇਹਦਾ ਕਹਿੰਦਾ ਅਜਿਹੀ ਸ਼ਕਤੀ ਹੈ ਸਰੋਵਰ ਦੇ ਵਿੱਚ ਲਾਸਾਂ ਤੈਰਦੀਆਂ ਸੀ ਅਕਬੇਰ ਜੱਗ ਪਤਾ ਨਹੀਂ ਟੁੱਟਿਆ ਹੁਣ ਜੇ ਜੁੱਤੀਆਂ ਨਾ ਮਾਰੀ ਇਹਨਾਂ ਨੇ ਹੋਰ ਕੀ ਕਰੀਗੇ ਵੀ 베ਰੀ ਦਾ ਪਤਾ ਟੁੱਟ ਗਿਆ ਨਾਂ ਟੁੱਟਿਆ ਕੀ ਮਤਲਬ ਹੈ ਭਾਵੇਂ 베ਰੀ ਦਾ ਪਤਾ ਟੁੱਟ ਗਿਆ ਭਾਵੇਂ ਨਾਂ ਟੁੱਟਿਆ ਤੁਹਾਨੂੰ ਲਾਸਾਂ ਚ ਇੱਥੇ ਜਿਹੜੀਆਂ ਸਰੋਵਰ ਦੇ ਵਿੱਚ ਤਰਦੀਆਂ ਸੀ ਉਦੋਂ ਉਹਦੇ ਬਾਰੇ ਤੁਹਾਨੂੰ ਖਿਆਲ ਨਹੀਂ ਹੈਗਾ ਇਹ ਤੁਹਾਡੀਆਂ ਕਰਾਮਾਤਾਂ ਨੇ ਇੱਕ ਬੇਨਤੀ ਹੋਰ ਅਜਿਹੇ ਦਰਖਤਾਂ ਨੂੰ ਮਠਿਆਈਆਂ ਲਾਉਂਦੇ ਨੇ ਨਾ ਉਹਨਾਂ ਨੂੰ ਬੇਨਤੀ ਹੈ ਵੀ ਖੇਤੀ ਕਰਨ ਦੀ ਲੋੜ ਨਾ ਪਵੇ ਬਹੁਤੀ ਘਰਾਂ ਦੇ ਵਿੱਚ ਦਰਖਤ ਲੱਗ ਜਾਂਦੇ ਨੇ ਤੇ ਨਾ ਫਿਰ ਵਿਆਹ ਸ਼ਾਦੀਆਂ ਨੂੰ ਹਲਵਾਈ ਕਰਨ ਦੀ ਲੋੜ ਪੈਣੀ ਹੈ ਨਾ ਦੁਕਾਨ ਤੇ ਜਾਣ ਦੀ ਲੋੜ ਪੈਣੀ ਹੈ ਪੰਜ ਸੱਤ ਦਰਖਤਾਂ ਵਾਲਾ ਘਰੇ ਲਾਲਿਆ ਕਰੋ ਇੱਕ ਜਲੇਬੀਆਂ ਦਾ ਲਾਲਿਆ ਕਰੋ ਇੱਕ ਬਰਫੀ ਦਾ ਲਾਲਿਆ ਕਰੋ ਇੱਕ ਲੱਡੂਆਂ ਦਾ ਲਾਲਿਆ ਕਰੋ ਇੱਕ ਚਮਚਮ ਦਾ ਲਾਲਿਆ ਕਰੋ 2000 ਕੋਰਣ ਦੇ ਲਾ ਲੈ ਕਰੂਗਲ ਜਾਣ ਕੇ ਗੁਰਮਤ ਦੀ ਸਚਾਈ ਕੁਝ ਹੋਰ ਸੀ ਦੱਸਣ ਦੀ ਕੁਝ ਹੋਰ ਕੋਸ਼ਿਸ਼ ਕੀਤੀ ਤੇ ਇਹ ਪਖੰਡਵਾਦ ਨੂੰ ਕਿੱਧਰ ਲੈ ਕੇ ਜਾਓਗੇ ਅਸਾਈ ਦਾ ਪਖੰਡ ਕਰਦੇ ਕਰੀ ਜਾਣਾ ਸੀ ਕੀ ਲੈਣਾ ਉਹਨਾਂ ਦਾ ਮਜਬ ਹੈ ਅਸੀਂ ਆਪਣੇ ਮਜਬ ਦੀ ਕਿਉਂ ਨਹੀਂ ਗੱਲ ਕਰਦੇ ਪਖੰਡ ਤਾਂ ਹਿੰਦੂ ਕਮਿਊਨਿਟੀ ਵਿੱਚ ਵੀ ਬਹੁਤ ਹੈ ਜਿਹੜਾ ਪੱਥਰਾਂ ਤੇ ਦੁੱਧ ਡੋਲਿਆ ਜਾਂਦਾ ਉਹ ਕੀ ਹੈ ਕਿਸ ਦੇ ਮੂੰਹ ਵਿੱਚ ਪੈਂਦਾ ਉਹ ਅਸੀਂ ਆਪਣੇ ਮਜ਼ਬਦ ਦੀ ਗੱਲ ਕਿਉਂ ਨਹੀਂ ਕਰਦੇ ਸਾਨੂੰ ਠੇਕਾ ਲਿਆ ਦੂਜਿਆਂ ਦੇ ਮਜ਼ਬਦ ਦੀ ਗੱਲ ਕਰੀ ਜਾਂਸੀ ਇੱਕ ਬਿਆਨ ਵੀ ਬਹੁਤ ਵੱਡੇ ਲੀਡਰ ਰਵਨੀਤ ਬਿੱਟੂ ਦਾ ਆਇਆ ਕਿ ਆਰਐਸ ਜਿਹੜੀ ਹੈ ਉਹ ਧਰਮ ਪਰिवर्तन ਰੋਕੂਗੀ ਉਹ ਕਿਉਂ ਰੋਕੂਗੀ ਇੱਕ ਸਵਾਲ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਪ੍ਰਚਾਰਕ ਨੇ ਪ੍ਰਚਾਰ ਕਰਨਾ ਉਹ ਸਾਫ ਸੂਰਤ ਹੋਣਾ ਚਾਹੀਦਾ ਕਿ ਨਹੀਂ ਉਹ ਅਮਰਤਾਰੀ ਹੋਣਾ ਚਾਹੁੰਦਾ ਕਿ ਨਹੀਂ ਉਹਨੂੰ ਫਲਸਫੀ ਦੀ ਸਮਝ ਹੋਣੀ ਚਾਹੀਦੀ ਹੈ ਕਿ ਨਹੀਂ ਸਿਧਾਂਤਾਂ ਦੀ ਜਾਣ ਹੋਣਾ ਚਾਹੀਦਾ ਕਿ ਨਹੀਂ ਕੋਈ ਕਲੀਨ ਸ਼ੇ ਬੰਦਾ ਗੁਰਸਬ ਦੀ ਹਜ਼ੂਰੀ ਵਿੱਚ ਬੈਠ ਕੇ ਕਹੂਗਾ ਵੀ ਗੁਰੂ ਵਾਲੇ ਬਣੋ ਵੀਰ ਜੀ ਤੁਹਾਡੇ ਨਾਲ ਤਾਂ ਫਿਰ ਇਹਦਾ ਮਤਲਬ ਉਹ ਜਿਹੜਾ ਰਕੇਸ਼ ਕੀ ਉਹਦਾ ਨਾ ਰਕੇਸ਼ ਖਾਲਸਾ ਹੈਗਾ ਸ਼ਰੇਸ਼ ਖਾਲਸਾ ਹੈਗਾ ਫਿਰ ਉਹ ਵੀ ਚੰਗਾ ਤੁਹਾਡੇ ਨੂੰ ਤੱਕ ਮੈਂ ਇੱਕ ਬੇਨਤੀ ਕਰ ਦੇਣਾ ਲਾਸਟ ਵਿੱਚ ਜਿੰਨੀਆਂ ਵੀ ਸਸਤਾਵਾਂ ਹੈਗੀਆਂ ਨੇ ਪਾਰ ਦੇ ਵਿੱਚ ਉਹ ਸਾਰੀਆਂ ਸਤਕਾਰਯੋਗ ਨੇ ਫਾਈਨੈਂਸ਼ੀਅਲੀ ਤੌਰ ਤੇ ਸਾਰਸਕ ਪੱਖ ਤੋਂ ਕਿਸ ਦੀ ਹੈਲਪ ਕੀਤੀ ਜਾ ਸਕਦੀ ਹੈ ਪਰ ਜੇ Hindu ਕਹਿਣ ਵੀ ਅਸੀਂ ਸਿੱਖਾਂ ਦਾ ਪ੍ਰਚਾਰ ਕਰਾਂਗੇ ਸਿੱਖੋਂ ਦਾ ਕਦੇ ਨਹੀਂ ਹੋ ਸਕਦਾ ਜੇ Muslim ਕਹਿਣ ਵੀ ਅਸੀਂ ਸਿੱਖ ਕਮਿਊਨਿਟੀ ਦਾ ਪ੍ਰਚਾਰ ਕਰਾਂ ਕਦੇ ਨਹੀਂ ਹੋ ਸਕਦਾ ਇਦਾਂ ਹੀ ਆਰਐਸ ਨਹੀਂ ਕਰ ਸਕਦੀ ਕਿ ਪੰਜਾਬ ਦੇ ਵਿੱਚ ਤੁਸੀਂ ਗੁੰਡਾਗਰਦੀ ਦੁਆਰਾ ਕਰਾਉਣੀ ਹੈ ਲੜਾਈ ਝਗੜੇ ਦੁਆਰਾ ਕਰਾਉਣੀ ਹੈ ਤੁਸੀਂ ਸੋ ਸਮਝ ਕੇ ਬਿਆਨ ਦਿਓ ਜਿਹੜੇ ਬੰਦੇ ਰੌਲਾ ਪਾਉਂਦੇ ਆ ਕਿ ਅਸਾਈਆਂ ਨੇ ਪੰਜਾਬ ਦਬ ਲੈਣਾ ਹੈ ਪੰਜਾਬ ਅਸਾਈ ਬਣ ਚੁੱਕਾ ਹੈ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਤੁਸੀਂ ਆਪਣੀ ਕੰਮ ਨੂੰ ਸੰਭਾਲੋ ਅਸੀਂ ਸਿੱਖਾਂ ਮੈਂ ਆਪਣੀ ਗਰੰਟੀ ਦਿੰਦਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਸੇ ਸੰਧਾਨ ਨੂੰ ਨਹੀਂ ਮੰਨਦੇ ਕਿਤੇ ਗੋਡੇ ਲੱਗੇ ਕਿਤੇ ਗਿੱਟੇ ਲੱਗੇ ਵਾਹਿਗੁਰੂ ਜੀ ਕਾ ਖਾਲਸਾ Vai, Brodi, que